2024 ਲੋਕ ਸਭਾ ਇਲੈਕਸ਼ਨ ਪੰਜਾਬ। ਪੰਜਾਬ ਦੇ ਵਿੱਚ ਪਾਰਟੀਆਂ ਦੇ ਵਿੱਚ ਉਥਲ-ਪੁਥਲ ਮਚੀ ਹੋਈ ਹੈ। ਪਹਿਲੀ ਵਾਰ ਹੋ ਰਿਹਾ ਹੈ ਕਿ ਪਾਰਟੀਆਂ ਦੇ ਵਿੱਚ ਇੱਕ ਦੂਸਰੀ ਦੇ ਉਮੀਦਵਾਰ ਖਿੱਚੇ ਜਾ ਰਹੇ ਨੇ। ਸੋ ਇੱਕ ਦੂਜੀ ਦੇ ਉਮੀਦਵਾਰਾਂ ਨੂੰ ਖਿੱਚ ਕੇ ਚੋਣ ਮੈਦਾਨ 'ਚ ਉਤਾਰਿਆ ਜਾ ਰਿਹਾ ਹੈ। ਕੱਲ੍ਹ ਅਕਾਲੀ ਦਲ ਨੇ ਆਪਣੀ ਦੂਸਰੀ ਲਿਸਟ ਜਾਰੀ ਕੀਤੀ। ਦੂਸਰੀ ਲਿਸਟ ਜਾਰੀ ਕਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਕਿ ਹਲਕਿਆਂ ਦੇ ਵਿੱਚ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ, ਇੱਕ ਔਰਤ ਨੂੰ ਪਹਿਲ ਦਿੱਤੀ। ਇੱਕ ਔਰਤ ਜਿਹੜਾ ਕਿ ਬਠਿੰਡਾ ਤੋਂ ਬੀਬਾ ਹਰਸਿਮਰਤ ਕੌਰ ਬਾਦਲ। ਸੋ Congress ਨੇ ਵੀ ਆਪਣਾ ਜਿਹੜੀ ਦੂਸਰੀ ਲਿਸਟ ਜਾਰੀ ਕਰ ਦਿੱਤੀ। ਦੂਸਰੀ ਲਿਸਟ ਦੇ ਵਿੱਚ ਉਹਨਾਂ ਨੇ ਵੀ ਆਪਣੇ ਦੋ ਉਮੀਦਵਾਰ ਜਿਹੜੇ ਔਰਤਾਂ ਨੂੰ ਬਣਾਇਆ ਹੈ। ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਮੈਂ ਹਾਂ ਮਾਸਟਰ ਕਿੱਕਰ ਸਿੰਘ। ਸੋ Congress ਨੇ ਦੂਸਰੀ ਲਿਸਟ ਜਦੋਂ ਜਾਰੀ ਕੀਤੀ ਤਾਂ ਦੂਸਰੀ ਲਿਸਟ ਦੇ ਵਿੱਚ ਕਿਆਸ ਇਹੀ ਲੱਗ ਰਹੇ ਸੀ ਕਿ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਤੇ ਜਿਹੜਾ ਕਿ ਉਮੀਦਵਾਰ ਉਤਾਰ ਦਿੱਤੇ ਜਾਣਗੇ, ਲੇਕਿਨ ਕਿਤੇ ਨਾ ਕਿਤੇ ਅਜੇ ਸਹਿਮਤੀ ਦੂਸਰੀਆਂ ਸੀਟਾਂ ਤੇ ਨਹੀਂ ਬਣ ਪਾਈ, ਤਾਂ ਦੋ ਸੀਟਾਂ ਤੇ ਜਿਹੜੀ ਸਹਿਮਤੀ ਬਣੀ ਹੈ, ਉਹਨਾਂ ਤੋਂ ਉਮੀਦਵਾਰਾਂ ਦਾ ਐਲਾਨ ਕਰਤਾ Congress ਪਾਰਟੀ ਨੇ। Congress ਪਾਰਟੀ ਵੱਲੋਂ ਪੰਜਾਬ ਦੇ ਵਿੱਚ ਦੋ ਜਿਹੜੀਆਂ ਹੌਟ ਸੀਟ ਬਣੀਆਂ ਹੋਈਆਂ ਨੇ, ਵੱਡੀਆਂ ਸੀਟ ਜਿੱਥੇ ਵੱਡੇ ਕਲਾਕਾਰ ਚੋਣ ਮੈਦਾਨ 'ਚ ਆਏ ਹੋਏ ਨੇ, ਉੱਥੋਂ ਜਿਹੜਾ ਕਿ Congress ਨੇ ਔਰਤ ਨੂੰ ਉਮੀਦਵਾਰ ਬਣਾਇਆ ਹੈ। ਸੋ ਗੱਲ ਕਰੀਏ BJP ਦੀ, BJP ਨੇ ਆਪਣੇ ਨੌ ਹਲਕਿਆਂ ਦੇ ਵਿੱਚ ਉਮੀਦਵਾਰ ਉਤਾਰੇ। ਉਹਨਾਂ ਨੇ ਸਭ ਤੋਂ ਉੱਪਰ ਚੱਲ ਰਹੀ ਹੈ ਔਰਤਾਂ ਦੇ ਮਾਮਲੇ ਵਿੱਚ, ਉਹਨਾਂ ਨੇ ਤਿੰਨ ਔਰਤਾਂ ਨੂੰ ਉਮੀਦਵਾਰ ਬਣਾਇਆ BJP ਨੇ। ਸੋ ਇੱਕ ਉਹਨਾਂ ਨੇ ਬਠਿੰਡਾ ਤੋਂ ਬੀਬਾ ਜਿਹੜੀ ਪਰਮਪਾਲ ਕੌਰ ਸਿੱਧੂ, ਦੂਸਰਾ ਉਹਨਾਂ ਪਟਿਆਲਾ ਤੋਂ ਮਹਾਰਾਣੀ ਪਰਨੀਤ ਕੌਰ ਤੇ ਤੀਸਰਾ ਉਹਨਾਂ ਨੇ ਹੁਸ਼ਿਆਰਪੁਰ SC ਜਿਹੜਾ ਹਲਕਾ ਹੈ, ਉੱਥੋਂ ਉਹਨਾਂ ਨੇ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਸੋ Congress ਨੇ ਵੀ BJP ਵਾਂਗ ਦੋ ਔਰਤਾਂ ਜਿਹੜੀਆਂ ਨੇ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਤਾ, ਉਹਨਾਂ ਨੂੰ ਸੀਟ ਦੇ ਦਿੱਤੀ ਹੈ। ਇੱਕ ਰਾਖਵਾਂ ਹਲਕਾ ਹੁਸ਼ਿਆਰਪੁਰ ਤੇ ਇੱਕ ਰਾਖਵਾਂ ਹਲਕਾ ਫਰੀਦਕੋਟ। ਫਰੀਦਕੋਟ ਦੇ ਵਿੱਚ ਉਹਨਾਂ ਨੇ ਜਿਹੜਾ ਕਿ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਚੋਣ ਮੈਦਾਨ 'ਚ ਉਤਾਰਤਾ ਹੈ। ਹੁਣ ਬੀਬੀ ਅਮਰਜੀਤ ਕੌਰ ਸਾਹੋਕੇ, ਜੋ ਕਿ ਰਾਜਨੀਤੀ ਵਿੱਚ ਉਹਨਾਂ ਨੇ ਅਕਾਲੀ ਦਲ ਤੋਂ ਸ਼ੁਰੂ ਕੀਤੀ, ਅਕਾਲੀ ਦਲ ਦੇ ਵਿੱਚੋਂ ਰਾਜਨੀਤੀ ਵਿੱਚ ਪੈਰ ਰੱਖਿਆ, ਇੱਕ ਸਰਕਾਰੀ ਅਧਿਆਪਕ ਸੀ ਔਰ ਸਰਕਾਰੀ ਅਧਿਆਪਕ ਤੋਂ ਉਹਨਾਂ ਨੇ ਜਿਹੜਾ ਅਸਤੀਫਾ ਦੇ ਕੇ ਉਸ ਤੋਂ ਬਾਅਦ ਰਾਜਨੀਤੀ ਵਿੱਚ ਆਏ। ਰਾਜਨੀਤੀ ਵਿੱਚ ਆਉਂਦੇ ਨੇ ਅਕਾਲੀ ਦਲ ਵੱਲੋਂ ਜਦੋਂ 2014-15 ਦੇ ਵਿੱਚ ਉਹ ਇੱਥੇ ਆ ਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਦੇ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨ ਤੋਂ ਬਾਅਦ ਜਿਹੜੇ ਕਿ ਉਹ ਅਕਾਲੀ ਦਲ ਦੇ ਵਿੱਚ ਵਿਚਰ ਰਹੇ ਹੁੰਦੇ ਨੇ। ਅਕਾਲੀ ਦਲ ਵੱਲੋਂ ਉਹਨਾਂ ਨੂੰ 2022 ਦੇ ਵਿੱਚ ਜਿਹੜਾ ਕਿ ਚੋਣ ਦੀ ਟਿਕਟ ਨਹੀਂ ਦਿੱਤੀ ਜਾਂਦੀ। ਸੋ ਉਸ ਤੋਂ ਬਾਅਦ ਉਹ ਅਕਾਲੀ ਦਲ ਨੂੰ ਛੱਡ ਕੇ Congress ਜੁਆਇਨ ਕਰ ਜਾਂਦੇ ਨੇ। Congress ਵੱਲੋਂ ਉਹਨਾਂ ਨੂੰ ਜਗਰਾਉਂ ਤੋਂ ਜਿਹੜਾ ਕਿ ਵਿਧਾਨ ਸਭਾ ਚੋਣ ਲੜਾਈ ਜਾਂਦੀ ਹੈ, ਲੇਕਿਨ ਜਗਰਾਉਂ ਤੋਂ ਵਿਧਾਨ ਸਭਾ ਚੋਣ ਉਹ ਹਾਰ ਜਾਂਦੇ ਨੇ, ਤੋਂ ਆਪਣੀਆਂ ਸਰਗਰਮੀਆਂ ਰਾਜਨੀਤਿਕ ਇੱਥੇ ਫਰੀਦਕੋਟ ਵਿੱਚ ਜਾਰੀ ਰੱਖਦੇ ਨੇ, ਮੋਗਾ ਦੇ ਵਿੱਚ ਜਾਰੀ ਰੱਖਦੇ ਨੇ। ਸੋ ਉਹਨਾਂ ਦੀ ਰਾਜਨੀਤਿਕ ਸਰਗਰਮੀਆਂ ਵੇਖ ਕੇ ਫਰੀਦਕੋਟ ਹਲਕੇ ਤੋਂ ਉਹਨਾਂ ਨੂੰ ਉਮੀਦਵਾਰ ਬਣਾਤਾ ਬੀਬੀ ਅਮਰਜੀਤ ਕੌਰ ਸਾਹੋਕੇ। ਸੋ ਜਿੱਥੇ ਉਮੀਦਵਾਰ ਫਰੀਦਕੋਟ ਦੇ ਵਿੱਚ ਕਲਾਕਾਰ ਨੇ, ਵੱਡੇ ਕਲਾਕਾਰ, ਜਿਵੇਂ BJP ਨੇ ਉੱਥੇ ਹੰਸਰਾਜ ਹੰਸ ਨੂੰ ਉਮੀਦਵਾਰ ਬਣਾਇਆ ਹੋਇਆ ਹੈ, ਆਮ ਆਦਮੀ ਪਾਰਟੀ ਨੇ ਉੱਥੇ ਜਿਹੜਾ ਕਿ ਆਪਣਾ ਕਰਮਜੀਤ ਅਨਮੋਲ ਨੂੰ ਉਮੀਦਵਾਰ ਬਣਾਇਆ ਹੋਇਆ ਹੈ। ਸੋ ਕਿਤੇ ਨਾ ਕਿਤੇ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਇਹ ਜ਼ਰੂਰ ਫਾਇਦਾ ਹੋਏਗਾ, ਜਿਹੜੇ ਕਿ ਉੱਥੋਂ ਦੇ ਸਥਾਨਕ ਉਮੀਦਵਾਰ ਨੇ ਔਰ ਲੋਕਾਂ ਦੇ ਵਿੱਚ ਵਿਚਰਨ ਵਾਲੇ ਨੇ, ਉਹਨਾਂ ਦਾ ਜਿਹੜਾ ਰਾਜਨੀਤੀ ਵਿੱਚ ਹੀ ਸਾਰਾ ਜੀਵਨ ਜਿਹੜਾ ਬੀਤਦਾ ਜਾ ਰਿਹਾ ਹੈ। ਸੋ ਜਿਹੜੇ ਵੱਡੇ ਕਲਾਕਾਰਾਂ ਦੇ ਮੁਕਾਬਲੇ 'ਚ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ Congress ਨੇ ਉਮੀਦਵਾਰ ਬਣਾ ਦਿੱਤਾ ਹੈ। ਦੂਸਰਾ ਹਲਕਾ ਜਿਹੜਾ ਕਿ ਹੁਸ਼ਿਆਰਪੁਰ ਹੈ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਕਿ ਉੱਥੇ ਵੀ ਔਰਤ ਨੂੰ ਜਿਹੜਾ ਉਮੀਦਵਾਰ ਬਣਾਇਆ Congress ਨੇ, ਜੋ ਕਿ BJP ਨੇ ਵੀ ਉੱਥੇ ਇੱਕ ਔਰਤ ਨੂੰ ਜਿਹੜਾ ਅੱਗੇ ਲਿਆਂਦਾ ਹੋਇਆ ਹੈ, ਜੋ ਮੰਤਰੀ ਸੀ, ਸਾਬਕਾ ਮੰਤਰੀ ਸੋਮ ਪ੍ਰਕਾਸ਼, ਉਹਨਾਂ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਉਮੀਦਵਾਰ ਬਣਾ ਕੇ ਹੁਸ਼ਿਆਰਪੁਰ 'ਚ BJP ਨੇ ਪਹਿਲ ਕਦਮੀ ਕੀਤੀ। ਸੋ Congress ਨੇ ਵੀ ਉੱਥੇ ਆਪਣਾ ਕਿ ਔਰਤ ਨੂੰ ਇੱਕ ਜਿਹੜਾ ਅੱਗੇ ਲੈ ਕੇ ਆਏ ਨੇ, ਔਰ ਉਹ ਕੌਣ ਆ? ਯਾਮਨੀ ਗੋਮਰ। ਯਾਮਨੀ ਗੋਮਰ ਨੂੰ ਟਿਕਟ ਦਿੱਤੀ ਗਈ ਹੁਸ਼ਿਆਰਪੁਰ ਤੋਂ। ਹੁਣ ਯਾਮਨੀ ਗੋਮਰ ਜਿਨ੍ਹਾਂ ਆਪਣੇ ਰਾਜਨੀਤਿਕ ਸਫ਼ਰ ਆਮ ਆਦਮੀ ਪਾਰਟੀ ਤੋਂ ਸਟਾਰਟ ਕੀਤਾ, ਆਮ ਆਦਮੀ ਪਾਰਟੀ ਤੋਂ ਆਪਣਾ ਸਫ਼ਰ ਸ਼ੁਰੂ ਕਰਦੇ ਨੇ, ਔਰ ਉਸ ਤੋਂ ਬਾਅਦ ਉਹ ਜਦੋਂ ਆਮ ਆਦਮੀ ਪਾਰਟੀ ਵਿੱਚ ਉਹਨਾਂ ਨੂੰ ਟਿਕਟ ਨਹੀਂ ਮਿਲਦੀ ਤਾਂ ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਨੂੰ ਛੱਡ ਜਾਂਦੇ ਨੇ। ਆਮ ਆਦਮੀ ਪਾਰਟੀ ਨੂੰ ਛੱਡਣ ਤੋਂ ਬਾਅਦ ਉਹ Congress ਜੁਆਇਨ ਕਰ ਜਾਂਦੇ ਨੇ। Congress ਵੱਲੋਂ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਹੁਸ਼ਿਆਰਪੁਰ ਤੋਂ। ਹੁਣ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਕਿ ਔਰਤਾਂ ਦਾ ਮੁਕਾਬਲਾ ਹੀ ਹੋ ਰਿਹਾ। ਇੱਕ ਪਾਸੇ BJP ਜਿਹੜੇ ਵੱਡਾ ਲੀਡਰ ਸੋਮ ਪ੍ਰਕਾਸ਼, ਉਹਨਾਂ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼, ਜਿਨ੍ਹਾਂ ਨੇ ਉੱਥੇ ਬਹੁਤ ਵੱਡਾ ਹੁਸ਼ਿਆਰਪੁਰ ਦੇ ਵਿੱਚ ਆਪਣਾ ਕਿ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਉਹਨਾਂ ਨੂੰ ਜਾਣਿਆ ਜਾਂਦਾ ਹੈ। ਔਰ ਦੂਸਰੇ ਪਾਸੇ ਇਹ ਵੀ ਗੱਲ ਹੈ ਕਿ BJP ਨੇ ਅਜੇ ਤੱਕ ਹੁਸ਼ਿਆਰਪੁਰ ਦੀ ਸੀਟ ਕਦੀ ਵੀ ਹਾਰੀ ਨਹੀਂ, ਹੁਸ਼ਿਆਰਪੁਰ ਦੀ ਸੀਟ BJP ਦੇ ਕੋਲ ਹੀ ਰਹੀ ਹੈ। ਸੋ BJP ਜਿਹੜੀ ਹੈ ਵੱਡੀ ਟੱਕਰ ਜਿਹੜੀ ਦੇ ਸਕਦੀ ਉੱਥੇ Congress ਨੂੰ। Congress ਦੀ ਜਿਹੜੀ ਉਮੀਦਵਾਰ ਬਣਾਈ ਗਈ ਹੈ ਯਾਮਨੀ ਗੋਮਰ, ਉਹ BJP ਦਾ ਮੁਕਾਬਲਾ ਪੂਰਾ ਕਰੇਗੀ, ਜਦੋਂ ਕਿ ਉੱਥੇ ਅਕਾਲੀ ਦਲ ਵੱਲੋਂ ਉਮੀਦਵਾਰ ਆਪਣਾ ਮੰਤਰੀ ਸੋਹਣ ਸਿੰਘ ਠੰਡਲ ਚੋਣ ਮੈਦਾਨ 'ਚ। ਸੋ Congress ਨੇ ਦੋ ਔਰਤਾਂ ਨੂੰ ਉਮੀਦਵਾਰ ਬਣਾ ਦਿੱਤਾ ਹੈ, ਜਦੋਂ ਕਿ ਆਮ ਆਦਮੀ ਪਾਰਟੀ ਨੇ ਅਜੇ ਤੱਕ ਇੱਕ ਵੀ ਔਰਤ ਨੂੰ ਜਿਹੜਾ ਕਿ ਉਮੀਦਵਾਰ ਨਹੀਂ ਬਣਾਇਆ। 13 ਦੇ 13 ਹਲਕਿਆਂ 'ਚ ਉਹਨਾਂ ਨੇ ਆਪਣੇ ਉਮੀਦਵਾਰ ਐਲਾਨ ਕੀਤੇ ਨੇ, ਲੇਕਿਨ ਇੱਕ ਵੀ ਔਰਤ ਨੂੰ ਅੱਗੇ ਲੈ ਕੇ ਨਹੀਂ ਆਏ, ਕਿਉਂਕਿ ਜਿਹੜੇ ਉਹਨਾਂ ਨੇ ਆਪਣੇ ਵਾਅਦੇ ਕੀਤੇ ਸੀ, ਵਾਅਦਿਆਂ ਮੁਤਾਬਕ ਉਹਨਾਂ ਨੇ ਔਰਤਾਂ ਨੂੰ ਕਦੇ ਜਿਹੜਾ ਕਿ ਉਹਨਾਂ ਨੇ 1000 ਰੁਪਇਆ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਪੂਰਾ ਨਹੀਂ ਕੀਤਾ। ਸੋ ਇਸ ਕਰਕੇ ਉਹ ਆਮ ਆਦਮੀ ਪਾਰਟੀ ਡਰੀ ਹੋਣ ਕਰਕੇ ਵੀ ਇੱਕ ਔਰਤ ਨੂੰ ਜੇ ਉਮੀਦਵਾਰ ਬਣਾਉਂਦੇ ਹਾਂ ਤਾਂ ਲੋਕ ਉਹਨੂੰ ਸਵਾਲ ਪੁੱਛਣਗੇ, ਜੋ ਉਹਨਾਂ ਦਾ ਜਿਹੜਾ ਕਿ ਸਵਾਲ ਦੇਣ ਦੇ ਯੋਗ ਨਹੀਂ ਹੋਣਗੇ, ਇਸ ਕਰਕੇ ਉਹਨਾਂ ਨੂੰ ਉਮੀਦਵਾਰ ਨਹੀਂ ਬਣਾ ਸਕੀ। ਸੋ ਔਰਤਾਂ ਨੂੰ ਜਿਹੜਾ ਕਿ BJP ਅਤੇ ਆਮ ਆਦਮੀ ਪਾਰਟੀ ਜਿਹੜਾ ਕਿ ਉਹਨਾਂ ਨੇ ਇਹੀ ਘੇਰਿਆ ਸੀ ਕਿ ਆਮ ਆਦਮੀ ਪਾਰਟੀ ਨੇ ਔਰਤਾਂ ਨੂੰ ਕਿਉਂ ਨਹੀਂ ਉਮੀਦਵਾਰ ਬਣਾਇਆ। ਸੋ ਦੂਸਰੇ ਪਾਸੇ ਅਕਾਲੀ ਦਲ ਨੇ ਵੀ ਕੱਲ੍ਹ ਆਪਣੀ ਜਿਹੜੀ ਲਿਸਟ ਜਾਰੀ ਕੀਤੀ ਤਾਂ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੂੰ ਬਠਿੰਡੇ ਤੋਂ ਉਮੀਦਵਾਰ ਬਣਾਤਾ। ਹੁਣ ਸਭ ਤੋਂ ਉੱਪਰ BJP ਹੈ, ਤਿੰਨ ਔਰਤਾਂ ਨੂੰ ਬਣਾਇਆ ਹੈ, ਫਿਰ Congress ਨੇ ਦੋ ਔਰਤਾਂ ਨੂੰ ਅਤੇ ਅਕਾਲੀ ਦਲ ਨੇ ਇੱਕ ਔਰਤ ਨੂੰ, ਜਦੋਂ ਕਿ ਆਮ ਆਦਮੀ ਪਾਰਟੀ ਨੇ ਇੱਕ ਵੀ ਔਰਤ ਨੂੰ ਉਮੀਦਵਾਰ ਨਹੀਂ ਬਣਾਇਆ।